ਕਬੱਡੀ ਲਈ ਇੰਨਾ ਸੀਗਾ। 13 ਤਰੀਕ ਨੂੰ ਆ ਮੈਨੂੰ ਉਹਨੇ ਫੋਨ ਕੀਤਾ, ਕਹਿੰਦਾ ਬਾਬਾ ਜੀ ਵੀ ਦੇਖਿਓ ਜੇ ਪਾਕਿਸਤਾਨ ਦੇ ਵੀਜ਼ੇ ਲੱਗ ਜਾਣ ਖਿਡਾਰੀਆਂ ਦੇ, ਉੱਥੇ ਨਨਕਾਣਾ ਕੱਪ ਹੁੰਦਾ ਪਾਕਿਸਤਾਨ 'ਚ ਕਬੱਡੀ ਦਾ, ਵੀ ਜੇ ਖਿਡਾਰੀ ਥੋੜ੍ਹੇ ਮਾਤੜੇ, ਕਿਉਂਕਿ ਬਹੁਤ ਖਿਡਾਰੀ ਇੱਦਾਂ ਦੇ ਜਿਨ੍ਹਾਂ ਦੀ ਕਬੱਡੀ ਦੇ ਸਿਰ 'ਤੇ ਰੁਜ਼ਗਾਰ ਚੱਲਦਾ, ਉਹਨਾਂ ਦਾ ਘਰ ਦਾ ਖਰਚਾ। ਅਤੇ ਉਹ ਫਿਰ ਕਹਿੰਦਾ ਵੀ ਲੱਗ ਜੂਗੇ। ਫਿਰ ਮੈਂ ਉੱਥੇ ਗੱਲ ਕੀਤੀ ਸ਼੍ਰੋਮਣੀ ਕਮੇਟੀ 'ਚ, ਉਹ ਕਹਿੰਦੇ ਵੀ ਧਾਰਮਿਕ ਵੀਜ਼ੇ ਲੱਗਦੇ ਜਿੱਦਾਂ ਮੱਥਾ ਟੇਕਣ ਜਾਣਾ, ਵੀ ਸਪੋਰਟਸ ਵੀਜ਼ੇ ਨਹੀਂ। ਫਿਰ ਮੈਂ ਇਹਨੂੰ ਫੋਨ ਕੀਤਾ, ਮੈਂ ਕਿਹਾ ਯਾਰ ਇੱਦਾਂ, ਇਹ ਕਹਿੰਦਾ ਕੋਈ ਨਹੀਂ ਉਹੀ ਲਵਾ ਦਿਓ ਵੀ ਚੱਲ ਅਸੀਂ ਮੱਥਾ ਟੇਕ ਆਵਾਂਗੇ। ਇੱਦਾਂ ਦਾ ਸੁਭਾਅ ਸੀਗਾ ਵੀ ਮਤਲਬ ਬਹੁਤ ਮਾੜੀ ਘਟਨਾ। ਇੱਕ ਜਵਾਨ ਗਾਡਰ ਵਰਗਾ ਨੌਜਵਾਨ ਜਿਹੜਾ ਕਿ ਹਰ ਨੌਜਵਾਨਾਂ ਨੂੰ ਨਾਲ ਲੈ ਕੇ ਕਬੱਡੀ ਵਾਲੇ ਪਾਸੇ ਨੂੰ ਜੋੜਦਾ ਸੀਗਾ ਵੀ ਚਲੋ ਨੌਜਵਾਨੀ ਜਿਹੜੀ ਬਚ ਸਕੇ ਨਸ਼ਿਆਂ ਤੋਂ। ਅਤੇ ਉੱਦਾਂ ਵੀ ਕੋਈ ਐਬ ਨਹੀਂ ਸੀ, ਹਰੇਕ ਨਾਲ ਖੜ੍ਹਨਾ ਔਰ ਹਰੇਕ ਦਾ ਸਤਿਕਾਰ ਸੀਗਾ। ਆ ਹੁਣ ਉਹਨਾਂ ਕੱਲ੍ਹ ਦੇਖਿਓ ਤੁਸੀਂ, ਆਹ ਮੇਰੇ ਕੋਲ ਪੋਸਟ ਆ ਉਹਦੀ, 6:49 ਤੇ ਉਹਨਾਂ ਸਟੋਰੀ ਪਾਈ ਸਾਹਿਬਜ਼ਾਦਿਆਂ ਦੀ ਵੀ ਪੋਹ ਦਾ ਮਹੀਨਾ ਚੜ੍ਹਿਆ ਸਾਹਿਬਜ਼ਾਦਿਆਂ ਦਾ, ਵੀ ਸਾਰਿਆਂ ਨੇ ਉੱਥੇ ਪਹੁੰਚਣਾ। ਅਤੇ 7 ਵਜੇ ਤਕਰੀਬਨ 7, 7:05 'ਤੇ ਸਾਨੂੰ ਖਬਰ ਮਿਲੀ, ਕਹਿੰਦੇ ਵੀ ਆਹ ਚੱਕਰ ਭਾਣਾ ਵਰਤ ਗਿਆ। ਹਜੇ ਕਬੱਡੀ ਲਈ ਇੰਨਾ ਸੀਗਾ। 13 ਤਰੀਕ ਨੂੰ ਆ ਮੈਨੂੰ ਉਹਨੇ ਫੋਨ ਕੀਤਾ, ਕਹਿੰਦਾ ਬਾਬਾ ਜੀ ਵੀ ਦੇਖਿਓ ਜੇ ਪਾਕਿਸਤਾਨ ਦੇ ਵੀਜ਼ੇ ਲੱਗ ਜਾਣ ਖਿਡਾਰੀਆਂ ਦੇ, ਉੱਥੇ ਨਨਕਾਣਾ ਕੱਪ ਹੁੰਦਾ ਪਾਕਿਸਤਾਨ 'ਚ ਕਬੱਡੀ ਦਾ, ਵੀ ਜੇ ਖਿਡਾਰੀ ਥੋੜ੍ਹੇ ਮਾਤੜੇ, ਕਿਉਂਕਿ ਬਹੁਤ ਖਿਡਾਰੀ ਇੱਦਾਂ ਦੇ ਜਿਨ੍ਹਾਂ ਦੀ ਕਬੱਡੀ ਦੇ ਸਿਰ 'ਤੇ ਰੁਜ਼ਗਾਰ ਚੱਲਦਾ, ਉਹਨਾਂ ਦਾ ਘਰ ਦਾ ਖਰਚਾ। ਅਤੇ ਉਹ ਫਿਰ ਕਹਿੰਦਾ ਵੀ ਲੱਗ ਜੂਗੇ। ਫਿਰ ਮੈਂ ਉੱਥੇ ਗੱਲ ਕੀਤੀ ਸ਼੍ਰੋਮਣੀ ਕਮੇਟੀ 'ਚ, ਉਹ ਕਹਿੰਦੇ ਵੀ ਧਾਰਮਿਕ ਵੀਜ਼ੇ ਲੱਗਦੇ ਜਿੱਦਾਂ ਮੱਥਾ ਟੇਕਣ ਜਾਣਾ, ਵੀ ਸਪੋਰਟਸ ਵੀਜ਼ੇ ਨਹੀਂ। ਫਿਰ ਮੈਂ ਇਹਨੂੰ ਫੋਨ ਕੀਤਾ, ਮੈਂ ਕਿਹਾ ਯਾਰ ਇੱਦਾਂ, ਇਹ ਕਹਿੰਦਾ ਕੋਈ ਨਹੀਂ ਉਹੀ ਲਵਾ ਦਿਓ ਵੀ ਚੱਲ ਅਸੀਂ ਮੱਥਾ ਟੇਕ ਆਵਾਂਗੇ। ਇੱਦਾਂ ਦਾ ਸੁਭਾਅ ਸੀਗਾ ਵੀ ਮਤਲਬ ਬਹੁਤ ਮਾੜੀ ਘਟਨਾ। ਹਾਂ, ਇੱਕ ਹੈਗਾ ਵੀ ਸਰਕਾਰਾਂ ਸੇਫ ਹੋ ਗਈਆਂ, ਗੈਂਗਸਟਰ ਦਾ ਨਾਂ ਲਾ ਕੇ ਸਰਕਾਰਾਂ ਆਪ ਸੇਫ ਹੋ ਗਈਆਂ ਵੀ ਜੀ ਇਹ ਗੈਂਗਸਟਰ ਨੇ ਕੀਤਾ, ਹਜੇ ਕਿ ਇੱਦਾਂ ਦਾ ਕੋਈ ਉਹਦਾ ਕਿਸੇ ਨਾਲ ਵੀ ਚੰਗਾ ਮਾੜਾ ਨਹੀਂ ਸੀ। ਹਾਂ, ਯਾਰੀ ਦੋਸਤੀ ਆ, ਫੋਨ ਆ, ਸਾਨੂੰ ਵੀ ਬਹੁਤ ਆਉਂਦੇ ਆ, ਹਰੇਕ ਦੇ ਹੁੰਦੇ, ਪਰ ਕਿਸੇ ਐਕਟੀਵਿਟੀ ਸ਼ਾਮਲ ਹੋਣਾ ਜਾਂ ਕਿੱਦਾਂ ਉਹ ਨਹੀਂ ਸੀਗਾ। ਇਹ ਬੰਦਾ ਮਤਲਬ ਬਹੁਤ ਹੱਸਮੁਖ, ਜਦੋਂ ਵੀ ਮਿਲਣਾ ਬਹੁਤ ਹੱਸ ਕੇ ਮਿਲਣਾ। ਡੈਡੀ ਇਹਦੇ ਆਰਮੀ 'ਚ ਸੀਗੇ, ਇੰਟੈਲੀਜੈਂਸ, ਮੈਂ ਵੀ ਆਰਮੀ 'ਚੋਂ ਆਇਆ, ਅਸੀਂ ਇਕੱਠੇ ਹੀ ਜੋਬ ਵੀ ਕੀਤੀ ਪਹਿਲਾਂ, ਅਤੇ ਬੜਾ ਵਧੀਆ ਪਰਿਵਾਰ ਸੀਗਾ। ਬਹੁਤ ਇਹ ਜਿਹੜੀ ਦੁਖਦਾਈ ਘਟਨਾ ਆ, ਅਤੇ ਸਰਕਾਰਾਂ ਨੂੰ ਕੁਛ ਇੱਦਾਂ ਦੇ ਕੋਈ ਕਾਨੂੰਨ ਜਿਹੜੇ ਗੈਂਗਸਟਰ ਜਾਂ ਕੁਛ ਗਾਣੇ ਜਿਹੜੇ ਸਾਡੇ ਇੱਦਾਂ ਦੇ ਬਣ ਗਏ ਜਾਂ ਫਿਲਮਾਂ ਇੱਦਾਂ ਦੀਆਂ ਆ ਗਈਆਂ ਕਿ ਉਸ ਚੀਜ਼ਾਂ ਦੇ ਕੋਈ ਇੱਦਾਂ ਦਾ ਠੋਸ ਕਾਨੂੰਨ ਬਣੇ ਕਿ ਬੈਨ ਲੱਗੇ ਵੀ ਆਉਣ ਵਾਲੇ ਸਮੇਂ 'ਚ ਇੱਕ ਇਹਦੀ ਜਗ੍ਹਾ ਕਿਤੇ ਸਾਡਾ ਪੁੱਤ ਨਾ ਹੋਵੇ ਜਾਂ ਸਾਡਾ ਕੋਈ ਭਰਾ ਨਾ ਹੋਵੇ। ਇਸ ਕਰਕੇ ਸਰਕਾਰਾਂ ਨੂੰ
ਲੱਗਦਾ ਨਹੀਂ ਜਿਵੇਂ ਪਹਿਲਾਂ ਕਬੱਡੀ ਦੇ ਨੰਗਲ ਅੰਬੀਆਂ ਜਾਂ ਹੋਰ ਕਈ ਸਪੋਰਟਸ ਸਾਰੇ ਨੇ ਬਹੁਤ
ਦੇਖੋ ਜੀ, ਕਬੱਡੀ ਰਹਿ ਗਈ ਗੈਂਗਸਟਰਾਂ ਦੀ, ਹੁਣ ਨਹੀਂ ਉਹ। ਤੁਸੀਂ ਕਬੱਡੀ ਤਾਂ ਇੱਕ ਬਿਜ਼ਨਸ ਹੋ ਗਿਆ ਜੀ, ਕਬੱਡੀ ਇੱਕ ਬਿਜ਼ਨਸ ਹੋ ਗਿਆ ਹੁਣ।
ਉਹਦਾ।
ਪੈਸਾ ਇਹ 'ਚ ਪਹਿਲੀ ਗੱਲ ਸਾਡੀ ਵੀ ਆ, ਜਿਹੜੇ ਨਾ ਕਬਾਇਨਾਂ ਲਾਉਂਦੇ ਆ, ਕਰੋੜਾਂ ਕਰੋੜਾਂ ਰੁਪਈਆ ਖਰਚ ਕਰਦੇ ਆ ਕਬੱਡੀ ਟੂਰਨਾਮੈਂਟਾਂ 'ਤੇ, ਇਹ ਵੀ ਗਲਤ ਹੈ। ਕਬੱਡੀ ਨੂੰ ਕਬੱਡੀ ਦੇ ਤੌਰ 'ਤੇ ਰੱਖੋ, ਤੁਸੀਂ ਬਣਾ ਲਿਆ ਬਿਜ਼ਨਸ। ਇਹ ਵਿਚਾਰੇ ਇੱਦਾਂ ਦੇ ਜਿਹੜੇ ਮਾਤੜ ਆ ਬੰਦੇ, ਇਹ ਅੱਜ ਦੇਖੋ ਤੁਸੀਂ ਭੇਟ ਚੜ੍ਹ ਗਏ। ਇਹ ਚੀਜ਼ਾਂ ਵੀ ਸਰਕਾਰਾਂ ਨੂੰ ਕਿਤੇ ਨਾ ਕਿਤੇ ਇਹਦੇ ਵਿੱਚ ਇਨਵੋਲਵ ਹੋ ਕੇ ਆਪ ਵੀ ਹਾਂ, ਮਤਲਬ ਜੇ ਇਹਨਾਂ ਨੂੰ ਤਾਂ ਅਸੀਂ ਬਚਾ ਨਹੀਂ ਲਿਆ ਨਹੀਂ ਸਕਦੇ, ਪਰ ਜਿਹੜੀ ਆਉਣ ਵਾਲੀ ਜਨਰੇਸ਼ਨ ਆ ਕਿਤੇ ਨਾ ਕਿਤੇ ਆਪਾਂ ਬਚਾ ਸਕਦੇ ਜ਼ਰੂਰ।
ਅੱਛਾ, ਜਿਨ੍ਹਾਂ ਨੂੰ ਜ਼ਿੰਮੇਵਾਰੀ ਲਈ ਉਹਨਾਂ ਨੇ ਇਹਦਾ ਨਾਂ ਨਾਲ ਜਿਹੜਾ ਮੂਸੇ ਵਾਲੇ ਕਤਲ ਨਾਲ ਜੋੜਿਆ ਕਿ ਉਹਦੇ ਠਹਿਰਾਇਆ ਹੋਇਆ ਸੀ ਤੇ।
ਕੋਈ ਨਹੀਂ ਜੀ, ਨਹੀਂ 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 ਨਹੀਂ, ਇਹ ਤਾਂ ਜੀ ਸਰਕਾਰ ਨਾਲ ਸੇਫ ਹੋਣਾ। ਹੁਣ ਦੇਖੋ ਤੁਸੀਂ ਉਸੇ ਚੀਜ਼ ਨੂੰ ਵਾਇਰਲ ਕਰ ਰਹੇ ਵਾਰ-ਵਾਰ, ਜਦ ਕਿ ਉਹਦਾ ਨਹੀਂ ਹੋਣਾ ਚਾਹੀਦਾ।
ਹੂੰ
ਸਮ ਕੇ ਸਰਕਾਰ ਨੂੰ ਚਾਹੀਦਾ ਵੀ ਉਹ ਚੀਜ਼ ਨੂੰ ਆਪਾਂ ਕਿਵੇਂ ਕੰਟਰੋਲ ਕਰੀਏ, ਅਤੇ ਉਹ ਚੀਜ਼ ਨੂੰ ਵਾਇਰਲ ਕਰ ਰਿਹਾ ਜੀ।
ਹੂੰ
ਇਹ ਤਾਂ ਜੀ ਗੈਂਗਸਟਰ ਨਾਲ ਕੀਤਾ, ਉਹ ਆਪ ਸਰਕਾਰਾਂ ਸੇਵ ਹੋ ਗਈਆਂ।
ਹੂੰ ਵਿਆਹ ਨੂੰ ਹਾਲੇ ਥੋੜ੍ਹੇ ਦਿਨ ਹੋਏ ਆ।
6 ਤਰੀਕ ਨੂੰ ਜੀ ਅਸੀਂ ਉੱਥੇ ਵਿਆਹ 'ਚ ਸੀਗੇ।
ਅੱਛਾ।
6 ਨੂੰ ਇਹ ਆਪ ਕਾਰਡ ਇਹਨਾਂ ਆਪ ਵੰਡੇ ਸਾਰਿਆਂ ਨੂੰ, ਕਾਰਡ ਦੇ ਗਿਆ।
ਹੂੰ
6 ਤਰੀਕ ਨੂੰ, 5 ਨੂੰ ਵਿਆਹ ਸੀਗਾ, 6 ਨੂੰ ਪਾਰਟੀ ਸੀਗੀ ਇੱਥੇ ਬਲਾਚੌਰੇ।
ਹੂੰ
ਅਤੇ 13 ਤਰੀਕ ਨੂੰ ਮੈਨੂੰ ਫੋਨ ਆਇਆ, ਉਦੋਂ ਵੀ ਟੂਰਨਾਮੈਂਟ ਸੀ, ਅਤੇ 15 ਨੂੰ ਆਪਣਾ ਵਰਤ ਗਿਆ ਜੀ।
ਹੂੰ।